ਚੱਕੋ ਬਈ, ਲਓ ਦੇਖੋ ਸਾਰਾ। ਨੇ ਕਿੰਨੇ ਕਿੰਨੇ ਲੈਣੇ?
200 ਦੇ 4-4 ਮੀਟਰ ਮਿਲੇ ਆ, ਜਿਵੇਂ ਕੋਟ ਸੈੱਟ ਜੇ ਬਣਾਉਣ ਲਈ।
ਲਓ ਵੀ 2-200 ਦੇ ਇਹਨਾਂ ਦੇ ਬਾਈਆਂ ਦੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਬਲੌਗ ਦੇ ਵਿੱਚ। ਤੇ ਆਪਾਂ ਪਹੁੰਚ ਚੁੱਕੇ ਹਾਂ ਖੰਨੇ ਤੇ ਤੁਹਾਨੂੰ ਸਾਰਾ ਖੰਨਾ ਦਿਖਾਉਣੇ ਆ। ਬਾਕੀ ਦੇਖਦੇ ਆ ਵੀ ਸੇਲ ਲੱਗੀ ਹੋਈ ਕਿ ਨਹੀਂ ਲੱਗੀ ਹੋਈ, ਇਹ ਵੀ ਤੁਹਾਨੂੰ ਦਿਖਾਉਣੇ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆ ਜਾਓ ਨਾਲ ਆਪਣੇ ਬੰਦੇ ਦੋ ਹੋਰ ਨੇ। ਲਓ ਬਈ ਪਹੁੰਚ ਗਏ ਖੰਨੇ ਤੇ ਸੇਲਾਂ ਲੱਗੀਆਂ ਨੇ ਅਜੇ ਵੀ। ਹੈ ਬਾਈ, ਕਿੰਨੇ ਦੀ ਆ ਜੁੱਤੀ? 200 ਦੀ ਭਾਈ, 200 ਦੀ। ਨਹੀਂ, ਇਕੱਠ ਬਹੁਤ ਇੱਧਰ। ਹਾਂ, ਇੱਧਰ ਕੁੜਤੇ ਪਜਾਮੇ
ਤੇ ਪਜਾਮੇ 250, ਬੈਰਸੈਟ 200।
ਚੱਕ ਭਾਈ, ਕੁੜਤੇ ਪਜਾਮੇ 250। ਅੱਗੇ ਕੀ ਲੈਣਾ ਭਾਈ? ਚੁੰਨੀਆਂ ਨੇ? ਆ ਚੁੰਨੀਆਂ ਭਾਈ। ਆ ਤੌਲੀਏ ਇੱਧਰ। ਤੌਲੀਏ ਕਿੰਨੇ ਕਹਿੰਦਾ ਭਾਈ?
500 ਦੇ 4।
500 ਦੇ 4।
ਪਜਾਮੇ ਇੱਧਰ ਤੌਲੀਏ।
ਆ ਸੂਟ, ਸੂਟ ਨੇ ਕੀ ਇਹ? ਡਰੈਸਾਂ,
ਆ ਕੀ ਨੇ?
ਡਰੈਸਾਂ। ਆ ਰੂਪ ਵਾਲੇ ਆ ਗਏ ਭਾਈ ਅੱਗੇ। ਤੇ ਅੱਗੋਂ ਅੱਗੇ ਚੱਲਦੇ ਆ। ਆਜੋ ਵੀ ਆਜੋ। ਆ ਦੇਖੋ, ਲਓ ਵੀ
ਗੋਲਡ ਦੀ ਸੇਲ।
ਆ ਦੇਖੋ ਇੱਧਰ ਚੱਕੋ ਬਈ। ਤੇ ਚੱਲਦੇ ਆ ਅੱਗੇ। ਆ ਦੇਖੋ ਇੱਧਰ ਇਹ ਖੰਨੇ ਆਪਾਂ ਮਾਰਕੀਟ ਦੇ ਵਿੱਚ ਫਿਰਦੇ ਆ, ਬਾਜ਼ਾਰ ਦੇ ਵਿੱਚ। ਆ ਇੱਧਰ ਜੁੱਤੀਆਂ, ਲਓ ਵੀ ਦੇਖੋ। ਆ ਵੀ ਇੱਧਰ ਕਾਫੀ ਇਕੱਠ ਆ ਜੇ ਵੀ ਹਨਾ, ਲੱਗੀ ਹੋਈ ਆ ਮਤਲਬ ਸੇਲ ਹਨਾ। ਆ ਇੱਧਰ ਨੇ ਕਿੰਨੇ ਕਿੰਨੇ ਲੈਣੇ?
200 ਦੇ 4-4 ਮੀਟਰ ਮਿਲੇ ਆ, ਜਿਵੇਂ ਕੋਟ ਸੈੱਟ ਜੇ ਬਣਾਉਣ ਲਈ।
ਲਓ ਵੀ 2-200 ਦੇ ਇਹਨਾਂ ਦੇ ਬਾਈਆਂ ਦੇ। ਚੱਕੋ ਭਾਈ 2-200 ਦੇ। 200 ਦੇ ਲੱਗੀ?
ਹਾਂ।
ਲੈ ਭਾਈ 2-200 ਦੇ।
ਆਹ ਕਲਿੱਪ ਅਮਰਤ ਤੋਂ ਲੈ ਲਾਂਗੇ। ਚੱਲ ਅਮਰਤ ਰੱਖਿਆ ਹੀ ਆਹ ਫਿਰ।
ਹਾਂ ਚੱਲ ਆ ਜਾ। ਬਾਕੀ ਦਿਖਾਉਣੇ ਸਾਨੂੰ ਅੱਗੇ ਸਾਰੀ ਮਾਰਕੀਟ ਇਹ। ਦੇਖੋ ਵੀ
ਚੱਲ ਫਿਰ ਚੱਲ।
ਆ ਜਾ ਗੱਗੀ, ਦਿਖਾ ਤਾਂ ਦੇ ਇੱਧਰ, ਦਿਖਾ ਤਾਂ ਦੇ। ਖੜ ਜਾ।
ਲਓ ਭਾਈ, ਲੁੱਟ ਲਿਆ ਗੱਗੀ ਨੇ ਮੇਲਾ ਭਾਈ ਸੇਲ ਚ ਖੰਨੇ ਦੀ ਚ। ਇੱਕ ਕਿ ਦੋ? ਤਿੰਨ 550 ਦੇ। ਚੱਕੋ ਭਾਈ। ਲਓ ਭਾਈ, ਲੱਗ ਗਈ ਸੇਲ। ਇੱਧਰ ਵੀ ਲੱਗੀ ਹੋਈ ਆ ਭਾਈ ਲੋਰਾ ਲੂਰਾ। ਚੱਲ ਅੱਗੇ, ਬਾਕੀ ਹੋਰ ਦਿਖਾਉਂਦੇ ਆ ਤੁਹਾਨੂੰ ਅੱਗੇ। ਆਹ ਜੁੱਤੀਆਂ ਇੱਧਰ, ਜੁੱਤੀਆਂ ਦੇ ਵੀ ਭਾਈ ਇੱਧਰ ਦੇਖੋ। ਚੱਕੋ ਭਾਈ 500 500, ਬਾਈ ਕਹਿੰਦਾ 500 ਲੈ ਜਾਓ ਆ ਕੇ ਕਰਾਂ 500 ਭਾਈ। ਇੱਧਰ ਵੀ ਦੇਖੋ ਲੋਰਾ ਲੂਰ। ਚੱਲ ਵੀ ਅੱਗੇ ਆ। ਉਹ ਗੱਗੀ ਗਾਂ ਲੰਘ ਗਈ ਭਾਈ, ਤੇਰੀ ਲੋੜ ਪੈ ਗਈ ਤੀ ਮਗਰ, ਲੋੜ ਪੈ ਗਈ ਤੇਰੀ ਮਗਰ, ਤੂੰ ਗਾਂ ਲੰਘੀ ਆਈ। ਚੱਲ ਕੋਈ ਨਾ, ਅੱਗੇ ਚੱਲਦੇ ਹਾਂ ਆਪਾਂ ਹੁਣ। ਆਏ ਆ ਜਾਓ ਭਾਈ, ਆ ਜਾਓ। ਮੇਲਾ ਲੁੱਟ ਲਓ ਅੱਜ ਖੰਨੇ ਦਾ।
ਹੁਣ ਤਾਂ ਲਾਸਟ ਆ।
ਹਾਂ, ਲਾਸਟ ਦਿਨ ਚੱਲਦੇ ਆ ਸੇਲ ਦੇ।
ਤੇ ਲੈਣਾ ਕੁਝ? ਚਲੋ ਵੀ ਕ੍ਰੌਕਸ ਲੈ ਕੇ ਦੇ ਦਈਏ ਕੁੜੀ।
ਚਲੋ ਭਾਈ, ਤੇ ਤੁਹਾਨੂੰ ਅੱਗੇ ਦਿਖਾਉਂਦੇ ਆ ਹੋਰ। ਤੇ ਅੱਗੇ ਚੱਲਦੇ ਆ, ਦੇਖੋ ਇੱਧਰ। ਤੇ ਹੁਣ ਆਪਾਂ ਚੱਲਦੇ ਆ ਅੱਗੇ। ਹੈਂ, ਆਹ ਦੇਖੋ ਇੱਧਰ। ਅੱਛਾ, ਲਓ ਵੀ, ਆਹ ਦੇਖੋ ਇੱਧਰ।
ਮੈਡੀਕਲ ਬੰਦ ਨੇ ਨਾ,
ਆਹ ਲੱਗੇ ਨੇ ਸੂਟ ਬਾਹਰੇ। ਚੱਕੋ ਬਈ, ਲਓ ਦੇਖੋ, ਆਹ ਟੀ ਸ਼ਰਟਾਂ ਤੇ ਆ ਇੱਧਰ ਵੀ, ਆਹ ਦੇਖੋ ਇੱਧਰ ਲਹਿੰਗੇ, ਆ ਇੱਧਰ, ਆ ਇੱਧਰ ਦੇਖੋ ਸਾਰਾ। ਤੇ ਅੱਗੇ ਚੱਲਦੇ ਆ। ਆਹ ਟੀ ਸ਼ਰਟਾਂ ਕਿੰਨੇ ਕਿੰਨੇ ਲਾਈ ਆ ਬਾਈ ਟੀ ਸ਼ਰਟ? 200 ਦੀ ਭਾਈ, 200 ਦੀ।
ਹਟ ਜਾ। ਹਮ ਲੈ ਲਈ ਬਾਜੀ।
ਤੇ ਆ ਵੀ ਇੱਧਰ ਟੀ ਸ਼ਰਟਾਂ ਲੋਰਾਂ, ਆਹ ਦੇਖੋ ਕਿੰਨੇ ਕਿੰਨੇ ਟੀ ਸ਼ਰਟ ਬਾਈ?
500 ਦੇ ਤਿੰਨ।
500 ਦੇ ਤਿੰਨ ਭਾਈ। ਚੱਕੋ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਸਾਰੀ ਸੇਲ ਇਹ। ਜਿਵੇਂ ਆਹ ਦੇਖੋ ਇੱਧਰ ਲੱਗੀ ਹੋਈ ਆ, ਆਹ ਪਰਸ ਇਦੂ ਗਾਹਾਂ। ਆਹ ਦੇਖੋ ਇੱਧਰ ਸੂਟ, ਲੈ ਭਾਈ ਬਾਈ ਦੇ ਸੂਟ, ਅਗਾਂਹ ਪਰਸ ਆ ਗਏ।
ਆ ਜਾ ਲੈ ਲਾ।
ਆ ਬੱਚਿਆਂ ਦੇ ਆ ਗਏ ਇੱਧਰ, ਆਹ ਦੇਖੋ ਸਾਰੇ। 250 300 ਹੈ,
ਹਾਂ, ਇਹ ਬਹੁਤ ਬਾਈ ਤੋਂ
250 300 ਬਾਈ ਨੇ ਕਿਹਾ।
ਆਹੋ, ਇੱਥੇ ਦੇਖ ਲਾ ਲਹਿੰਗੇ ਜੇ ਕੋਈ ਹੈਗਾ ਅੱਜ ਵਧੀਆ।
250 300 ਭਾਈ ਚੱਕੋ,
ਓਹੋ, ਕਿੰਨੇ ਵੀਰੇ?
250 300। ਲਓ ਵੀ ਇਦੋਂ ਅੱਗੇ ਆ ਗਏ, ਆ ਬੱਚੇ ਵਾਲੇ ਆ ਗਏ ਇੱਧਰ ਨਾ, ਆ ਵੀ ਇੱਧਰ ਬੱਚੇ ਵਾਲੇ,
ਬ੍ਰਾਂਡ ਪਾ ਕੇ ਜਿਹੜਾ ਕੱਲ ਨੂੰ ਕਿਸੇ ਨੂੰ ਹੋਰ ਨਹੀਂ ਕਰਨੀ।
ਆ ਵੀ ਦੇਖੋ ਇੱਧਰ ਬੱਚੇ ਵਾਲੇ। ਲਓ ਵੀ ਆ ਟੀ ਸ਼ਰਟ ਇੱਧਰ ਦੇਖੋ, ਆ ਟੀ ਸ਼ਰਟਾਂ, ਆ ਵੀ ਟੀ ਸ਼ਰਟ ਇੱਧਰ। ਲਓ ਵੀ, ਲਓ ਵੀ ਟੀ ਸ਼ਰਟਾਂ,
ਕੀ ਕਹਿੰਦਾ ਉਰੇ ਆ? ਮੈਂ ਪੰਜਾਬ ਵਾਲੇ ਦੇ ਜਾਣਾ, ਪੰਜਾਬ ਵਾਲੇ ਦੇ।
ਆ ਲੋਰਾਂ
ਉਹ ਨਹੀਂ, ਉਹ ਤੋਂ ਬਾਅਦ ਹੁਣੇ ਕੱਟ ਜਿਹੜਾ ਉੱਪਰਲਾ ਧਾਗਾ
200 ਭਾਈ, 200 ਭਾਈ ਕਹਿੰਦਾ 200। ਚੱਕੋ, ਕੱਪੜਾ ਵੀ ਪੂਰਾ ਵਧੀਆ, 200 ਭਾਈ। ਬਾਕੀ ਆਹ ਦੇਖੋ ਇੱਧਰ, ਬਾਕੀ ਬੰਦੇ ਆਪਣੇ ਅੱਗੇ ਜਾਂਦੇ ਆ। ਆਹ ਤੌਲੀਆ ਬਾਈ ਕੋ, ਬਾਈ ਕਿੰਨੇ ਦਾ ਤੌਲੀਆ? ਕਿੰਨੇ ਦਾ?
ਇਹ ਵੀਰੇ 150 ਤੋਂ ਨੇ।
150 ਦੇ ਦੋ ਭਾਈ, ਬਾਈ ਕੋ ਆ ਜਿਓ। ਚੱਕੋ ਇੱਧਰ,
ਛੋਟਰੇ ਐਸੇ ਜਗ੍ਹਾ ਪਰ ਖਾਣਾ ਕਰ
ਤੇ ਇਕੱਠ ਦੇਖੋ ਇੱਧਰ ਸੇਲ 'ਚ ਕਿੰਨਾ ਇਕੱਠ ਆ, ਇਕੱਠ ਬਹੁਤ ਆ। ਆਹ ਦੇਖੋ ਇੱਧਰ, ਲੈ ਭਾਈ 350, 350 ਬਾਈ ਨੇ ਕਰਤਾ। ਚੱਕੋ, ਆਹ ਚੱਕੋ ਬਈ ਇੱਧਰ 250, ਆਹ ਚੱਕੋ ਇੱਧਰ। ਲਓ ਬਾਈ 100 'ਚ ਦੋ ਬਾਈ, 100 ਦੇ ਦੋ ਭਾਈ।
ਯਾਰ ਕਾਟਨ ਦਾ ਫਰਾਕ ਸੂਟ ਲੈਣਾ ਇੱਕ, ਉਰੇ ਇੱਕ ਦੁਕਾਨ।
ਆ ਦੇ
ਤੇ ਹੁਣ ਚੱਲਦੇ ਆਪਾਂ ਅੱਗੇ। ਤੇ ਇੱਧਰ ਜੁੱਤੀਆਂ, ਸਾਹਮਣੇ ਵੀ ਜੁੱਤੀਆਂ ਇੱਧਰ, ਇੱਧਰ ਵੀ ਸਾਰੀ ਸੇਲ, ਇੱਧਰ ਵੀ, ਇੱਧਰ ਜੁੱਤੀਆਂ ਬਾਈ ਦੇਖੋ, ਸੇਲ ਸੇਲ ਸੇਲ।
ਟਿਮਕਾ ਬਸ।
ਤੇ ਹੁਣ ਆਪਾਂ ਚੱਲੇ ਅੱਗੇ। ਲਓ ਵੀ ਆਹ ਦੇਖੋ ਇੱਧਰ ਜੁੱਤੀਆਂ, ਆਹ ਸੂਟ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਇੱਧਰ ਜੁੱਤੀਆਂ ਭਾਈ, ਆਹ ਚੱਕੋ ਸੂਟ। ਲਓ ਵੀ ਤੇ ਹੁਣ ਆਪਾਂ ਪਹੁੰਚ ਗਏ ਭਾਈ ਪੰਜਾਬ ਕਲੈਕਸ਼ਨ, ਦੇਖੋ ਸਾਹਮਣੇ। ਚਲੋ ਵੀ ਚਲੋ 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 ਚਲੋ।
ਲਗਾ ਕੇ ਹੀ ਹਟਿਆ।
ਲਓ ਵੀ ਚੱਕੋ,
ਦੇਖ ਲਾ।
ਇਹ ਪੰਜਾਬ ਵਾਲਿਆਂ ਦੇ ਭਾਈ ਖੰਨੇ।
ਪਹਿਲਾ ਪੀਸ ਇਹ ਤੁਸੀਂ ਦੇਖ ਰਹੇ ਹੋ ਹੁਣ। ਹਲੋ,
ਪਹਿਲਾਂ ਪੀਜੀ ਪੇ ਬਿੰਦੇ ਤੂੰ ਦੇਖਦੀ ਆ।
ਚੱਕ ਭਾਈ।
ਲੈ ਦੱਸ।
ਥੋੜਾ ਜ਼ਿਆਦਾ ਹੋਵੇ, ਇਹ ਸਟ੍ਰੇਟ ਜੀ ਨਹੀਂ ਚਾਹੀਦੀ।
ਫਿਰ ਇਸ ਤੋਂ ਖੁੱਲਾ ਲੈ ਲਓ, ਸਾਈਜ਼ ਵੱਡਾ ਦੇ ਦੇਣਾ ਅਗਰ ਇਸ ਤੋਂ ਜ਼ਿਆਦਾ ਚਾਹੀਦਾ। ਸਟ੍ਰੇਟ ਨਹੀਂ ਹੈਗਾ ਮੈਮ, ਏ ਲਾਈਨ ਹੈ। ਪੂਰਾ ਪੂਰਾ ਘੇਰਾ ਹੋਊਗਾ ਜੀ।
ਚੱਕ ਭਾਈ,
ਦਿਖਾ ਦਾਂ?
ਦਿਖਾਈ ਚੱਲ ਬਾਈ। ਲੈ ਭਾਈ,
ਨਹੀਂ, ਇਹ ਰੰਗ
ਇਹ ਰੰਗ ਸੋਹਣਾ ਸੀਗਾ ਵੈਸੇ ਭੈਣੇ।
ਆਪਾਂ ਦਿਮਾਗ ਰੰਗ ਰੱਖਣਾ ਸੀਗਾ ਨਾ।
ਮੱਛਰ ਬਹੁਤ ਪੈਂਦੇ ਨੇ।
ਉਹਨੂੰ ਮੱਛਰ ਨਹੀਂ ਪੈਂਦੇ ਭੈਣੇ, ਸੋਹਣਾ ਬਹੁਤ ਲੱਗੂਗਾ ਤੁਹਾਡੇ।
ਲੈ ਭਾਈ,
ਆ ਲਓ, ਆ ਵੀ ਵਧੀਆ ਜੀ। ਆਹ ਡੰਮੀ ਤੇ ਵੀ ਪਾਇਆ ਹੋਇਆ ਭੈਣੇ। ਇਹਦਾ ਫੈਬਰਿਕ ਬਹੁਤ ਵਧੀਆ ਜੀ।
ਲਓ ਵੀ
ਬਾਕੀ ਤੁਹਾਨੂੰ ਇੱਧਰ ਕਰਨਾ ਕਰਨਾ।
ਹੋਰ ਆ ਗਿਆ ਭਾਈ,
ਆ ਲਓ, ਆ ਵੀ ਸੋਹਣਾ ਭੈਣੇ ਪੀਸ।
ਹੋਰ ਲਿਆ ਭਾਈ, ਦਿਖਾ ਹੋਰ
ਉਹ ਵੀ ਪਏ ਨੇ।
ਕਿਹੜੇ।
ਇਹ ਜਾਰਜਟ ਨਹੀਂ।
ਬਾਕੀ ਇੱਧਰ ਦੇਖੋ ਸਾਰੇ। ਲਿਆ ਬਾਈ ਖੋਲ ਕਰਾਂ। ਚੱਕ ਭਾਈ।
ਤਿੰਨ ਚਾਰ ਆ ਮਿਲ ਜਾਣਗੇ ਆਪਸ਼ਨ ਚ। ਇਹ ਰੱਖੇ ਹੋਏ ਨੇ ਪਰਲੇ ਨੇ, ਇਹ ਸਾਰੇ ਭਰੇ ਨੇ ਆਪਾਂ ਨੇ।
ਆਹ ਵੀ ਰੰਗ ਰੋਟ ਨਹੀਂ ਆ ਕਿ ਨਹੀਂ?
ਇਹਦੇ ਚ ਕਲਰ ਕੋਈ ਹੋਰ ਹੈਗਾ?
ਸਿੰਗਲ ਕਲਰ ਆ ਭੈਣੇ, ਕਲਰ ਤਾਂ ਉਹੀ ਸੋਹਣਾ ਭੈਣੇ। ਪਿੰਕ ਪਾਉਂਗੇ
ਲਾਈਟ ਲਾਈਟ ਜਿਹਾ ਕਲਰ
ਭੈਣੇ? ਗਰਮੀ ਅਕੋਰਡਿੰਗ ਜ਼ਿਆਦਾਤਰ ਲਾਈਟ ਹੀ ਵਧੀਆ ਲੱਗਦੇ ਆ, ਬ੍ਰਾਈਟ ਜ਼ਿਆਦਾ ਪੈਂਦਾ ਨਹੀਂ ਹੈਗਾ ਜਦ ਗਰਮੀ ਪੈਂਦੀ ਹੈ।
ਹੂੰ।
ਕਾਲਾ, ਕਾਲੇ ਤਿੰਨ ਸੂਟ ਸਵਾ ਲਏ ਜਿਹੜੇ ਆ ਨੇ, ਆਹ ਵਾਲੇ ਨੇ ਕਿਹੜੇ
ਉਹ ਤਾਂ ਵੈਸੇ ਹੀ ਨਹੀਂ ਦੇਖਣ ਹੁੰਦਾ ਤਾਂ ਹੀ। ਇਹ ਭੈਣੇ ਹੈਵੀ ਡਰੈਸਾਂ ਨੇ।
ਜਾਰਜਟ ਚ ਨੇ?
ਹਾਂ, ਇਹ ਹੈਵੀ ਡਰੈਸਾਂ ਨੇ। ਉਦੋਂ ਆਹ ਸੀ ਨਹੀਂ ਲੱਗਿਆ ਤੁਹਾਨੂੰ ਸੂਟ,
ਕੋਈ ਜਾਰਜਟ ਦਾ ਏਦਾਂ ਹੋਵੇ ਸਿਰਫ
ਆਹ ਸਹੀ ਤਾਂ ਹੈਗਾ ਬੰਦੇ, ਆਹ ਸਹੀ ਨਹੀਂ ਰੰਗ ਆਹ।
ਜਾਂ ਫਿਰ ਨੈਰਾ ਕੱਟ ਲੈ ਲਓ।
ਨਾ ਨਾ,
ਜਿਹੜਾ ਖੁੱਲਾ ਬੋਟਮ ਆਇਆ, ਪਰ ਪੀਸ ਪਾਇਆ ਹੋਇਆ ਬਹੁਤ ਸੋਹਣਾ ਲੱਗੂਗਾ ਭੈਣੇ।
ਚੱਕ ਬਾਈ, ਚੱਕ ਭਾਈ।
ਸੋਹਣਾ।
ਪੀਸ ਦੀ ਲੁੱਕ ਬਹੁਤ ਸੋਹਣੀ ਹੈ ਵੀਰੇ ਪਾਏ ਹੋਏ ਦੀ। ਬਲੈਕ ਵੀ ਮਿਲ ਜੂਗਾ ਇੱਕ, ਇਹ ਚ ਬਲੈਕ ਪ੍ਰਿੰਟ ਮਿਲ ਜੂਗਾ, ਇੱਕ ਬਲੈਕ ਪ੍ਰਿੰਟ ਮਿਲ ਜੂਗਾ।
ਹੂੰ
ਹਾਂ, ਸੋਹਣਾ ਨਾ।
ਹੂੰ ਵਧੀਆ ਨਾ ਰੰਗ ਸਾਰੇ ਆ ਗਏ ਚ ਆ ਉੱਪਰ।
ਖੁੱਲੇ ਪਲਾਜ਼ੋ ਨਾਲ ਆਇਆ।
ਇਹ ਸੋਹਣਾ ਹੈ। ਕਿੰਨੇ ਦਾ ਇਹ?
ਹਾਂ, ਇਹ ਸੋਹਣਾ।
2100 ਦਾ।
ਹੂੰ
ਚਲ ਇਹੀ ਹੈ ਬਸ। ਚਲ ਆ ਕਰ ਦੋ, ਆ ਸੋਹਣਾ ਮੁੰਡੇ ਕਹਿੰਦੇ ਇਹਨਾਂ ਦੀ ਪਸੰਦ ਦਾ ਲੈਣ ਲੱਗੇ।
ਇੱਕ ਹੋ ਗਿਆ, ਦੂਜਾ ਦੱਸੋ। ਆਹ ਤਾਂ ਇੱਕ ਹੋ ਗਿਆ, ਵੀਰ ਉਹਨਾਂ ਨੇ ਪਸੰਦ ਕਰਿਆ ਜੀ।
ਪਹਿਲਾਂ ਮੈਨੂੰ ਆ ਜਾਰਜਟ ਇੱਕ ਅੱਧਾ ਪੀਸ ਦਿਖਾਇਓ, ਕਿੰਨਾ ਕੁ ਬਾਕੀ ਹੈ।
ਲੈ ਭਾਈ, ਆ ਫਾਈਨਲ ਕਰਤਾ ਇੱਧਰ।
ਆਪਣੀ ਪਸੰਦ ਇਹ।
ਦੇਖੀ ਵੀਰੇ ਇੱਕ ਮਿੰਟ।
ਹੂੰ
ਕਿਹੜੇ ਵਾਲਾ ਕਹਿ ਰਹੇ ਹੋ ਤੁਸੀਂ? ਕੋਈ ਵੀ ਖੋਲਦਾ।
ਦਿਖਾ ਦਿਓ। ਹਾਂ, ਬਸ ਮੈਂ ਬਾਅਦ ਚੋਂ ਦੇਖਾਂਗੀ।
ਚੱਕੋ ਭਾਈ।
ਹੈ ਉਹ ਨਹੀਂ ਵਰਤਦਾ ਤੇ ਨਾ
ਦੇਖਿਓ।
ਹੈਗਾ ਹੈਗਾ, ਥੱਲੇ ਆ ਗਿਆ।
ਆ ਗਿਆ ਥੱਲੇ।
ਕਿੰਨਾ ਸੋਹਣਾ ਰੰਗ ਆ ਨਾ। ਚੀਜ਼ ਅੱਛੀ ਆ, ਬਸ ਜੇ ਆਹ ਚੀਜ਼ ਇੰਨੀ ਕੁ ਹੁੰਦੀ। ਇਹਨੂੰ ਫੋਲਡ ਕਰ ਦੋ।
ਨਹੀਂ ਭੈਣੇ, ਆਹ ਹੁੰਦਾ ਦੇਖੋ। ਵੈਸੇ ਤੁਹਾਡੀ ਹਾਈਟ ਲੰਬੀ ਹੈ ਭੈਣੇ, ਤੁਹਾਨੂੰ ਤਾਂ ਸਹੀ ਆਊਗਾ ਜੀ, ਤੁਹਾਨੂੰ ਲੋੜ ਨਹੀਂ ਪੈਣੀ ਕਰਵਾਉਣ ਦੀ। ਲਗਾ ਕੇ ਦੇਖੋ, ਦੇਖਿਓ ਵੀਰੇ, ਲੈਂਥ ਦੂਰੋਂ ਪਤਾ ਲੱਗੂਗੀ, ਤੁਸੀਂ ਦੇਖਿਓ।
ਦੇਖ ਭਾਈ।
ਦੇਖੋ ਵੀਰੇ, ਲੈਂਥ ਪੂਰੀ ਪੂਰੀ ਆਊਗੀ ਮੈਡਮ ਨੂੰ। ਨਾਲੇ ਇਹ ਕੁਝ ਪਾਏ ਤੇ ਵੀ ਉੱਪਰ ਚੜ ਜਾਣੀ ਹੈ ਲੈਂਥ ਭੈਣੇ।
ਇਹ ਤਾਂ ਹੈ।
ਤੁਹਾਡੀ ਹਾਈਟ ਲੰਬੀ ਹੈ ਨਾ, ਤਾਂ ਸੋਹਣਾ ਲੱਗੂਗਾ। ਕੁਛ
ਜਿਹੜੇ ਵਾਈਟ ਕਲਰ ਦੇ ਪਏ ਨੇ ਵੀ ਇਹੀ ਚੀਜ਼ ਆ।
ਕਰਾਉਣ ਦੀ ਲੋੜ ਨਹੀਂ ਆ, ਵੀ ਮਿਲ ਜਾਣਗੇ।
ਚੱਕ ਭਾਈ।
ਆਹ ਕਾਟਨ ਬੇਸ ਹੈ, ਮਿਕਸ ਹੋ ਪਿੰਕ ਕੰਟਰਾਸਟ ਹੈ ਦੁਪੱਟਾ ਇਹਦੇ ਨਾਲ।
ਦਾ
ਕਿਹੜੇ ਦੀ ਜੀ?
ਸੂਟ ਨਹੀਂ ਆਊ ਤੇਰੇ ਉੱਤੇ ਨੂੰ ਹਾਈਟ 'ਚ।
ਠੀਕ ਆ। ਉੱਚਾ ਨਾ, ਉੱਚਾ ਨਾ ਤਾਂ ਇੰਨਾ
ਇੰਨਾ ਕੀ ਹੁੰਦਾ ਇਹ?
ਪਤਾ ਨਹੀਂ ਮੈਨੂੰ ਤਾਂ।
ਉੱਚਾ ਇੰਨਾ ਹੀ ਹੁੰਦਾ ਹੈ।
ਆਹ ਤੇ ਪਜਾਮਾ ਨਾ ਫਿਰ ਇਹਨਾਂ।
ਅੱਛਾ ਅੱਛਾ, ਫਿਰ ਤਾਂ ਹੀ ਹੁੰਦਾ ਹੋਊ ਇਹ।
ਇੰਨਾ ਕੀ ਹੁੰਦਾ ਫਿਰ ਇਹ?
ਤਾਂ ਹੀ ਹੁੰਦਾ ਹੋਊ ਇਹ।
ਹਾਂ।
ਹਾਂ, ਬਿਲਕੁਲ ਸਹੀ, ਬਿਲਕੁਲ ਸਹੀ।
ਸਹੀ ਪਕੜੇ, ਬਹੁਤ ਸਹੀ।
ਚੱਲ ਚੱਕ ਭਾਈ,
ਇਹ ਸਾਰੇ ਇੱਕੋ ਹੀ
ਹਾਂਜੀ ਭੈਣੇ, ਆ ਤਾਂ ਸੇਮ ਹੀ ਨੇ।
ਚੱਲਦੇ ਆ।
ਲੈ ਭਾਈ,
ਵੈਸੇ ਵੈਲਵਟ ਵੀ ਗ੍ਰੇਸ ਹੈ ਭੈਣੇ, ਵੈਲਵਟ ਵੀ ਸੋਹਣਾ,
ਚਿੱਟਾ ਹੀ ਲੈ ਲਾ ਫਿਰ, ਦੇਖੀ ਜਾਊ
ਨਾਲੇ ਪਿੰਕ ਕੰਟਰਾਸਟ ਆ ਗਿਆ ਦੁਪੱਟਾ।
ਚਿੱਟਾ ਹੀ।
ਹਨਾ। ਆਪਾਂ ਨੂੰ ਪੁੱਛ ਲੈਂਦੇ ਆ ਅੱਖ ਦੀ ਕਹਿੰਦਾ।
ਆਨਲਾਈਨ ਟੈਕਸਲ ਚਾਹੀਦਾ ਨਾ।
ਇਹਦਾ ਦੋ ਹੀ ਨੇ ਰੰਗ ਹੈ ਕਿ ਤਿੰਨ ਨੇ?
ਦੋ ਹੀ ਰੰਗ ਆ
ਤਿੰਨ, ਦੋ ਨੇ ਨਾ।
ਦੋ ਨੇ।
ਜੇ ਇਹ ਚੋਂ ਲੈਣਾ ਤਾਂ ਇਹ ਚੋਂ ਹੋਰ ਦਿਖਾ ਦਿੰਦਾ।
ਇਹ ਚੋਂ ਮੈਨੂੰ ਆ ਬਾਰਡਰ ਬਾਹਲਾ ਚੌੜਾ ਹੇਠਾਂ। ਜੇ ਪਲੇਨ ਹੋਵੇ ਉਹ ਵੀ ਚੱਲ ਜੂਗਾ। ਜਾਰਜਟ ਪਲੇਨ ਨਹੀਂ ਹੈਗਾ।
ਪਲੇਨ ਤਾਂ ਮੈਨੂੰ ਉਹਦੇ ਵਿੱਚ ਆਇਆ ਭੈਣੇ, ਆ ਵੀ ਸੋਹਣਾ ਹੈ।
ਲਓ ਭਾਈ, ਹੋਰ ਕਢਾ ਲਿਆ ਇੱਕ।
ਇਹਦੇ ਤਾਂ ਫੇਰ ਵਰਕ ਆ ਗਿਆ। ਇਹ ਤਾਂ ਉਦੋਂ ਹੈਵੀ ਹੋ ਗਿਆ।
ਸੈੱਟ ਨਹੀਂ ਇਹ, ਦੇਖ ਤਾਂ।
ਮੈਂ ਤਾਂ ਘਰੇ ਪਾਉਣੇ ਹੁੰਦੇ, ਮੈਂ ਕਿਹੜਾ ਵਿਆਹ ਜਾਣਾ।
ਉਦੋਂ ਹੈਵੀ ਨਹੀਂ ਨਾ ਹੈਗਾ ਭੈਣੇ, ਉਦੋਂ ਲਾਈਟ ਵੇਟ ਹੈ ਇਹ।
ਅੱਛਾ,
ਨਹੀਂ, ਆਹ ਜੈਕਟ ਜੂਕਟ ਆ ਗਈ ਨਾ, ਮੈਂ ਘਰੇ ਪਾਉਣਾ ਆ।
ਜਾਂ ਫਿਰ ਆਪਾਂ ਤੁਹਾਨੂੰ ਘਰ ਤਾਂ ਪਾਉਣਾ ਭੈਣੇ, ਉਹਦੇ ਵਿੱਚ ਹੀ ਤੁਹਾਨੂੰ ਲਾਈਟ ਵੇਟ ਹੋਰ ਦੇ ਦਿੰਦਾ ਆਪਣੇ ਨਾਇਰਾ ਕੱਟ 'ਚ ਜਾਂ ਫਰੋਕ ਸੂਟ 'ਚ ਹੋਰ ਦਿਖਾ ਦਿੰਦਾ।
ਵੀਡੀਓ ਉੱਚਾ ਨਹੀਂ ਲੱਗਦਾ, ਉੱਚਾ ਨਹੀਂ ਲੱਗਦਾ ਇਹ।
ਬਲੈਕ ਕਲਰ ਆ ਪਜਾਮਾ ਇਹਨੂੰ ਯਾਰ, ਇਹ ਤੇ ਬਲੈਕ ਕਲਰ ਆ, ਦੇਖ
ਇਹ ਉੱਚਾ ਨਹੀਂ ਲੱਗਦਾ ਮੈਂ ਕਿਹਾ।
ਪੀਸ ਬਹੁਤ ਸੋਹਣਾ ਜੀ। ਇਹ ਵੀਰੇ ਗੋਲ ਪੱਲਾ ਹੈ ਨਾ ਨੀਚੇ।
ਅੱਛਾ ਅੱਛਾ
ਹੈ ਵੀਰੇ, ਅਫਗਾਨੀ ਬਾਟਮ ਹੈ ਨਾ, ਫਿਰ ਬਾਟਮ ਨਹੀਂ ਦਿਖਣਾ ਜੇ ਪੱਲਾ
ਅਫਗਾਨੀ।
ਅੱਛਾ ਅੱਛਾ।
ਚੌਰਸ ਹੋ ਗਿਆ ਜੀ ਇਹਦਾ।
ਇੰਨਾ ਤਾਂ ਵੀਰੇ ਸਾਨੂੰ ਪਤਾ ਨਹੀਂ, ਐਵੇਂ ਤੈਨੂੰ ਕਹਿ ਦਈਏ।
ਤਾਂ ਹੀ ਗਾਈਡ ਕਰ ਰਹੇ ਹਾਂ ਜੀ।
ਇੱਕੋ ਪੀਸ ਹੈ ਭੈਣੇ, ਇੱਕ ਆਹ ਮਿਲ ਜੂਗਾ।
ਆਹੋ, ਮੈਂ ਤੈਨੂੰ ਸਹੀ ਗੱਲ ਦੱਸੀਏ। ਆ ਜਾ ਭਾਈ,
ਚੀਜ਼ ਆਈ ਸੋਹਣੀ ਆ ਸਾਰੀਆਂ ਨਾਲ।
ਉਹ ਅੱਛਾ, ਉਹ ਲੱਗਦੀ ਹੈ ਇਹਨਾਂ ਨੂੰ।
ਇਹਦੀ ਆ ਚੀਜ਼ ਸੋਹਣੀ ਲੱਗਦੀ ਸਿੰਪਲ ਸੋਬਰ।
ਲੈ ਲਾ ਚੱਲ, ਜੇ ਤੈਨੂੰ ਸਹੀ ਲੱਗਦਾ।
ਤੇ ਚੱਕ ਲਾ ਹੁਣ।
ਬਲੈਕ ਮੈਂ ਚਾਰ ਤਾਂ ਸੂਟ ਹੁਣ ਸਵਾ ਲਏ ਮੰਮੀ ਦੇ
ਇਹ ਕੀ ਹੁੰਦਾ
ਉਨੀ ਜਿੱਥੇ
ਅੱਜ।
5 ਸਹੀ ਹੈ।
ਇੰਨੇ ਨੇ ਭੈਣੇ ਉੱਥੇ ਇੱਕ
ਰੰਗ ਹੋਰ ਲੈ ਲੈ ਬਾਈ ਕੋ, ਹੋਰ ਰੰਗ ਇਹ 'ਚ
ਇਹੋ ਨੀ ਰੰਗ ਕਹਿੰਦੇ।
ਹੋਰ ਹੋ ਜੂਗਾ।
ਰੰਗ ਹੈ ਨਹੀਂ ਹੋਰ।
ਸਿੰਗਲੇ ਪੀਸ ਰਹਿ ਗਿਆ ਵੀਰੇ, ਲਾਸਟ ਹੈ ਵੀ ਮੈਡਮ ਦੇ ਸਾਈਡ
ਚਿੱਟੀਆਂ ਧਾਰੀਆਂ ਪਰ ਰੰਗ ਕਰੇ ਹੈਗੇ।
ਉਹ ਮੰਮੀ ਨੇ ਪਾ ਦੂੰਗੀ।
ਚੱਕ ਬਾਈ, ਲਾਸਟ ਹੀ ਆ ਬਾਈ ਕਹਿੰਦਾ, ਜੇ ਲੈਣਾ ਲੈ ਲੈ।
ਲਾਸਟ ਪੀਸ ਹੈ ਵੀ ਮੈਡਮ ਦਾ।
ਆਹ ਚੁੰਨੀ ਕਿਹਦੀ ਆ ਯਾਰ?
ਇਹਦੀ ਬਲੈਕ ਦੀ।
ਸੋਹਣਾ ਵਾ।
ਕੰਟਰਾਸਟ ਬਹੁਤ ਵਧੀਆ ਇਹਦਾ।
ਇਹ ਚੱਲ ਬਸ ਥੋੜਾ ਜ਼ੋਰ ਹੋਰ ਮਾਰਨਾ।
ਨਹੀਂ, ਠੀਕ ਆ।
ਆ ਵੀ ਦਿਖਾ ਮੈਂ ਇੱਕ ਵਾਰ
ਨਹੀਂ,
ਉਹ ਸਿੰਗਲ ਦੇ ਦਾਂ ਕੁੜਤੀਆਂ
ਚਲੋ ਬਈ, ਆ ਵੀ ਕਰਤਾ ਭਾਈ,
ਸਿੰਗਲ ਕੁੜਤੀ ਕੋਈ ਵਧੀਆ ਜਿਹੀ ਦਿਖਾਓ। ਆ ਜਿਵੇਂ ਆ ਪਈ ਆ।
ਆ ਦੇ ਦੇਣਾ ਮੈਂ ਕੁੜਤੀ
ਆਪਾਂ ਕੁਛ ਲੈ ਲਿਆ ਹੁਣ?
ਲੈ ਲਿਆ। ਉਰੇ ਆਪਣੀ ਆ ਸਮਾਨ ਆਪਣੀ ਆ,
ਚਾਰ ਲੈ ਲਿਆ।
ਕਿੰਨੇ ਕੁ ਬਣ ਗਏ?
ਦੇਖਦੇ ਆ ਜੇ।
10 ਬਣ ਗਿਆ। ਇੱਕ ਬੈਗ ਜਿਹਾ ਦਵਾ ਦੀ ਹੁਣ,
ਆ ਲੋ ਭੈਣੇ,
ਹੁਣ ਤਾਂ ਸ਼ਾਪਿੰਗ ਇਕੱਠੀ ਕਰ ਕਰਕੇ ਨਾ ਰੱਖੀ ਜਾਵੇ, ਉਹ ਲਵੇ ਟੈਚੀ ਲੈ ਲਵੇ।
ਇੱਕ ਬੈਗ ਦੀ
ਹੂੰ ਚੱਕ ਭਾਈ,
ਰਿਕੁਆਇਰਮੈਂਟ ਹੈ, ਇੱਕ ਬੈਗ ਦੀ ਮੈਨੂੰ।
ਇੱਕ ਆ ਵੀ ਕਲਰ ਹੈ ਭੈਣੇ,
ਕਲਰ ਬਾਈ ਨੂੰ ਬਾਲੇ ਚੱਕ ਮੈਂ ਰੱਖਦੇ ਆ ਨਾ, ਕਲਰ ਮੈਂ ਬਾਈ ਨੂੰ ਬਾਲੇ ਚੱਕ ਮੈਂ ਰੱਖਦੇ।
ਮੈਡਮ ਦੇ ਸੋਹਣੇ ਲੱਗਣਗੇ ਜੀ ਕਲਰ ਇਹ ਵਾਲੇ। ਇੱਕ ਆਹ ਲੈ ਲਓ ਚਾਹੇ ਮੈਡਮ, ਆਹ ਕੁੜਤਾ ਲੈ ਲਓ,
ਵਿਜੇ, ਉਹ ਪੀਸ ਪਾ ਦੇ ਯਾਰ।
ਚੱਕ ਭਾਈ,
ਦਵਾਈ ਦਵਾਤੀ ਆਪਾਂ ਨੂੰ।
ਹੈ
ਕੀ ਤੋਂ
ਆਹ ਲੋਟ ਆ ਬੰਦੇ ਨਾ।
ਆਹ ਸੋਹਣਾ ਵੀ
ਹੁਣ ਬਹੁਤ ਕਰਿਆ ਇਹਨੂੰ।
ਉਹ ਬਾਈ ਕਹਿੰਦਾ ਵੀ ਦਵਾਈ ਤਾਂ ਮੇਰੇ ਕੋਲ ਹੈਗੀ, ਕਹਿੰਦਾ ਮੈਂ ਕੱਲ ਲਈ ਸੀ, ਕਹਿੰਦਾ ਪਰ ਵੀ ਆਪਾਂ ਰਿਸਕ ਨਹੀਂ ਲੈ ਸਕਦੇ। ਮੈਂ ਤੂੰ ਦਿਖਾ ਵੀਰੇ, ਮੈਂ ਡਾਕਟਰੀ ਲਾਈਨ 'ਚ ਆਪਾਂ, ਮੈਂ ਵੀ ਲੈ ਸਕਦੇ ਆ।
ਲੈ
ਕਹਿੰਦਾ ਕੋਈ ਚੱਕਰ ਨਹੀਂ।
ਕੀ ਕਹਿੰਦਾ?
ਆ ਵੀ ਲਗਾ ਕੇ ਦੇਖੋ ਭੈਣੇ,
ਮੈਨੂੰ ਉਹ ਸੈੱਟ ਲੱਗਦਾ ਆਹ ਹਰਾ ਜਿਹਾ ਨਾ। ਹੂੰ
ਇਹਦਾ ਫੈਬਰਿਕ ਵੀ ਵਧੀਆ ਹੈ ਜੀ। ਜਿਵੇਂ ਇਹ ਚ ਚਾਹੇ ਕਲਰ ਦੂਜਾ ਕਰਨਾ ਦੂਜਾ ਕਰ ਲਓ ਭੈਣੇ, ਇੱਧਰ ਆਹ ਕਲਰ ਕਰ ਲਓ ਇਹਦੇ ਚ।
ਨਹੀਂ ਯਾਰ, ਆਹ ਚੀਜ਼ ਆਪਣੀ ਜਗ੍ਹਾ ਤੇ ਉਹ ਆ।
ਆ ਵੀ ਆਹ ਬਸ, ਹਾਂ ਆਹ ਥੋੜੀ ਜਿਹੀ ਉਹ ਆ ਗਈ ਚਮਕੀਲੀ, ਚਮਕ ਜੀ ਆ ਗਈ ਨਾ।
ਹਾਂ,
ਵੈਸੇ ਆ ਵੀ ਸੋਹਣਾ
ਤੁਸੀਂ ਦੱਸੋ ਕਿੱਥੇ ਨਿਬੇੜਦੇ ਹੋ?
ਇਹ 'ਚ ਪੂਰਾ ਮੋਰ ਆ ਗਿਆ
ਸੀਗਾ ਕਲਰ।
ਹਾਂ
ਦੇਖ
ਇੱਕ ਰੰਗ ਆਹ ਮੋਰ ਆ,
ਹੈ।
ਹੁਣ ਇਹਦਾ ਚਿੱਟਾ ਜਿਹਾ ਸੂਟ ਤਾਂ ਹੈਗਾ ਤੇਰੇ ਕੋਲ, ਕਿਹੜਾ ਦੂਆ ਪਹਿਲਾਂ ਕਿ ਨਹੀਂ?
ਸਾਦਾ ਬਤਾਓ ਹੈ।
ਹੂੰ
ਕਲਰ ਤਾਂ ਉਹਦੇ ਕੋਲ ਸਾਰੇ ਹੀ ਹੋਣਗੇ ਕਲਰ ਤਾਂ।
ਪਰ ਆਹ ਲੈ ਲਾ, ਆਹ ਲੈ ਲਾ ਜਿਹੜਾ ਅਰਸੀ ਕਹਿੰਦਾ।
ਆਹ ਲੈ ਲਾ।
ਹਾਂ
ਉਹ ਬਲੂ ਕਲਰ ਚ ਨਾ
ਇੱਕ ਆਹ ਦੇ ਦਾਂ, ਆਹ ਦੋਨੋਂ ਦੇ ਦੇ,
ਅੱਜ ਸਾਡੀ ਆ ਮਨ ਤੂੰ,
ਨਹੀਂ ਆ ਦੇ।
ਚੱਕ ਭਾਈ,
ਅੱਜ ਸਾਡੀ ਆ ਮਨ ਤੂੰ ਅੱਜ।
ਅੱਗੇ ਵੀ ਜਾਂ ਟੌਪ ਦਵਾਉਣਾ ਹੁੰਦਾ ਹੁੰਦਾ ਇਹ ਉੱਥੇ ਕਹਿ ਦਿੰਦਾ ਆਹ ਕੱਢ ਲਾ, ਆਹ ਕੱਢ ਲਾ, ਆਹ ਕੱਢ ਲਾ।
ਤੇ ਚੱਕ ਭਾਈ, ਹੋਰ ਆ ਗਿਆ।
ਚੱਕ।
ਲੈ ਵੀ ਬੰਦੇ,
ਏਦਾਂ ਦੀ ਚੀਜ਼ ਨੇ।
ਹਾਂ, ਇਹ ਥੋੜਾ ਜਿਹਾ,
ਚੱਕ ਭਾਈ, ਹੋਰ ਆ ਗਏ।
ਚਾਚੇ ਤਾਂ ਮੇਰਾ ਢਿੱਡ ਬਹੁਤ ਵੱਡਾ ਲੱਗਦਾ।
ਹਾਂ, ਇਹ ਚ ਤਾਂ ਤੂੰ ਮੋਟੀ ਲੱਗੇਂਗੀ।
ਹੋਰ
ਇਹਦਾ ਸਾਈਜ਼ ਲੂਜ਼ ਲੈ ਲਓ ਨਾ, ਤੁਹਾਨੂੰ ਕੰਫਰਟੇਬਲ ਹੋ ਜਾਊਗਾ ਥੋੜਾ ਜਿਹਾ, ਸ਼ੇਪ ਨਹੀਂ ਬਣੇਗੀ।
ਲੈ ਲਓ
ਲਓ ਭਾਈ, ਚੱਕ ਹੋਰ ਆ ਗਿਆ।
ਲੈ ਲਓ,
ਹਾਂ,
ਪੀਸ ਹੋਰ ਪਾ ਦਿੰਦਾ ਯਾਰ ਉਹਦੇ ਉਹਨੇ।
ਹੂੰ
ਐਲ
ਆ ਲਓ ਭੈਣੇ ਛੋਟੇ ਸਾਈਜ਼।
ਐਮ ਵੀ ਮਿਲ ਜੂਗਾ ਉਹਦੇ ਚ ਮੈਨੂੰ ਲੱਗਦਾ ਹੋਏਗਾ ਐਮ।
ਚੱਕ ਬੰਦੇ,
ਆਹ ਦੇਖ ਕੀ ਕਹਿੰਦਾ, ਇਹ ਤਾਂ ਛੋਟਾ ਸਾਈਜ਼ ਆ,
ਇਹ ਐਲ ਆ।
ਸਾਈਜ਼ ਬੰਦੇ ਦੇ
ਤਾਂ ਹੀ ਤਾਂ ਕਹਿੰਦਾ।
ਆ ਜੂਗਾ ਇੱਧਰ?
ਇਹ ਟਾਇਟ ਹੋਊ ਨਾ ਕਾਜੂ।
ਐਲ ਨਹੀਂ ਆਉਣਾ, ਤਾਂ ਫਿਰ ਉੱਪਰ ਦਾ ਭੋਰਾ ਪਿਆ।
ਬਸ ਤਾਂ ਹੀ ਕਹਿਣਾ ਵੀ ਲੱਗਦਾ ਨਹੀਂ ਮੈਨੂੰ।
ਟਾਇਟ ਹੋਊਗਾ ਇਹ।
ਉਹੀ ਵੱਡਾ ਜਿਹੜਾ ਤੁਸੀਂ ਪਹਿਲਾਂ ਲਿਆ ਸੀਗਾ ਭੈਣੇ,
ਉਹ ਨੀਲਾ ਜਿਹਾ ਪਰੇ ਪਿਆ ਨਾ, ਉਹ
ਉਹ ਵੱਡਾ ਸਾਈਜ਼ ਆ।
ਉਹ ਕੁੜਤਾ ਲਿਆ ਉਹਨੇ, ਪਜਾਮੀ ਵੀ ਲੈਣੀ ਕੋਈ ਲੈ ਗਈ ਕੋਈ।
ਆ ਲਓ, ਆਹ ਵੱਡਾ ਸਾਈਜ਼ ਆ,
ਲੈ ਲਾ ਹੁਣ ਜੇ ਕੋਲ ਲੈਣਾ। ਨਹੀਂ ਕੰਮ ਠੀਕ ਹੈ ਜੀ।
ਇਹ ਡਾਰਕ ਜਿਹਾ ਨਹੀਂ ਬਾਲਾ ਇਹ ਡਾਰਕ ਨਹੀਂ ਹੈਗਾ ਬਾਲਾ,
ਆਹ ਵਾਲਾ ਵੱਡਾ
ਹੂੰ
ਕੋਟ ਸੈੱਟ ਦੇ ਨਾ,
ਡਾਰਕ ਜਿਹਾ।
ਮੈਨੂੰ ਵੀ ਉਹੀ ਲੱਗਿਆ, ਤਾਂ ਹੀ ਮੈਂ ਆ ਚੱਕਿਆ ਸੀ। ਇਹ ਸਾਈਜ਼ ਉਹ ਹੋ ਗਿਆ।
ਇਹ ਕੋਟ ਸੈੱਟ ਦਾ ਆਪਣੇ
ਲੈ ਭਾਈ ਬੰਦੇ ਉਹ ਚੱਕ।
ਉਹ ਹੋ ਗਿਆ ਇਸ ਵਾਰ।
ਹਾਂ ਦੱਸ ਭਾਈ ਬੰਦੇ।
ਛੱਡਣ ਵਾਲਾ ਤਾਂ ਕੋਈ ਨਹੀਂ ਹੁੰਦਾ।
ਵਾਈਟ ਨਾਲ ਵੀ ਪੈ ਜਾਊਗਾ, ਜੀਨ ਨਾਲ ਪਾਉਣਾ ਹੋਇਆ ਜੀਨ ਨਾਲ ਵੀ ਵੇਅਰ ਹੋ ਜਾਊਗਾ। ਵਾਈਟ ਲੈਣਾ, ਵਾਈਟ ਵੀ ਹੈਗਾ ਚਿਕਨ ਵਰਕ ਚ,
ਚੱਕ।
ਇਹ ਪੀਸ ਵੀ ਹੋਣਾ।
ਲੈ ਲਓ ਇੱਕ ਵਾਈਟ।
ਨਹੀਂ ਜੀ, ਚਲੋ ਭਾਈ। ਲਓ ਭਾਈ ਅੱਗੇ ਆ ਗਏ ਹੁਣ।
ਆ ਚੱਕ
ਆਹ ਲੈ ਬੰਦੇ।
ਗਰਮੀ ਚ ਅਗਲਾ ਕਹੂ, ਹਾਏ, ਅੱਖਾਂ 'ਚ ਵੱਜਦੀ ਫਿਰਦੀ ਆ।
ਕਿ ਅੱਖਾਂ 'ਚ ਤਾਂ ਅਸੀਂ ਹੈ, ਅੱਖਾਂ
ਹਾਂ,
ਦੇਖੋ ਭਾਈ।
'ਚ ਤਾਂ ਅਸੀਂ ਪਹਿਲਾਂ ਤੋਂ ਹੀ ਰੜ।
ਇਹ
ਆਹ ਲੈ ਲਓ, ਆਹ ਸੋਹਣਾ ਆ ਪਲੇਨ ਆ।
ਚੱਕ ਭਾਈ।
ਇਹਦੇ ਮੋਢਿਆਂ ਤੇ ਵਜਨ ਬਹੁਤ ਆ। ਦੇਖੋ ਇੰਨਾ ਵਜਨ ਨਾ ਮੋਢਿਆਂ ਤੇ।
ਸਹੀ ਹੈ, ਭਾਰਾ ਜਿਹਾ ਨਾ
ਕੀ ਅੱਜ ਪਾਇਆ ਕੁਛ?
ਹੈ ਉਹ ਪਾਇਆ ਹੋਇਆ।
ਹਾਂ।
ਆ ਵੀ ਉਹੀ ਡਿਜ਼ਾਈਨ ਆ ਗਿਆ।
ਹੂੰ।
ਵਧੀਆ ਲੱਗੂ। ਆ ਜੂਗਾ ਹੂੰ ਡਬਲ XL ਆ।
ਆ
ਬਾਕੀ ਇੱਕ ਦੋ ਦਿਨ ਤੱਕ ਦੇਖ ਲਿਓ, ਉਰੇ ਲਗਾ ਦਾਂਗੇ ਸਟਾਕ। ਆ ਰਿਹਾ ਮਾਲ ਬਹੁਤ ਪਿਆ ਗੋਦਾਮ 'ਚ। ਇਹ 'ਚ ਕਲਰ ਹੈਗੇ ਇੱਕ ਦੋ।
ਆਇਆ ਨੀ ਪਸੰਦ ਕੋਈ?
ਆ ਲੈ ਲਾ, ਆ ਲੱਗ ਜਿਆ।
ਆ
ਹਾਂ,
ਉਹ 'ਚ ਇਹ 'ਚ ਕਲਰ ਵੀ ਹੈਗਾ ਪੈਂਟ।
ਆ ਲੱਗ ਜਿਆ ਨਹੀਂ ਆ ਗਿਆ।
ਹਾਂ।
ਹਾਂ,
ਟੀ ਸ਼ਰਟ ਅੱਗੇ ਦੇਖ ਲਓ, ਮੁੰਡੇ ਖੜੇ ਨੇ।
ਘਸਿਆ ਜਿਹਾ ਲੱਗਦਾ ਊਂ ਪਰ।
ਆਹ
ਹਾਂ।
ਆ ਲਓ, ਆਹ ਲੈ ਲਓ, ਉਹਦੇ ਨਾਲ ਦਾ
ਲੈ ਚੱਕ ਭਾਈ।
ਆ ਲੈ ਲਿਆ ਤੂੰ।
ਆ ਬੈਗ।
ਲੈ ਲਾ ਤੂੰ ਦੇਖ ਲੈ।
ਇਹ ਬਟਨ ਪਿੱਛੇ ਲਾਈ ਫਿਰਦੇ ਨੇ।
ਉਹ ਕਲਰ ਖਤਰਨਾਕ ਆ, ਫਿਰ ਆਹ ਲੈ ਲਓ ਨਾ ਜੈਨੂਅਨ ਜਿਹਾ।
ਆ ਲੈ ਲੈ, ਆ
ਚਾਹ ਪੀਓਗੇ?
ਚੱਕ ਆ ਵੀ ਲੈ।
ਦੋ ਕਰ ਲੈਂਦੇ ਆ।
ਚਾਹ ਪੀਓਗੇ?
ਨਹੀਂ ਨਹੀਂ।
ਪੂਰੀ ਬਣ ਜਾਣੀ ਹੈ।
ਆਹੋ ਵਾਈਟ ਦਿਖਾ ਲਓ ਮੈਨੂੰ।
ਕਾਫੀ ਕਹਿੰਦੇ ਕਾਫੀ ਬਣਾ ਦਿੰਦੇ ਆ। ਜੀਨ 34।
ਵਾਈਟ ਕੀ ਲੈਣਾ?
ਜੀਨ
ਵਾਈਟ ਜੀਨ ਮੈਂ ਅੱਜ ਤੱਕ ਪਾਈ ਨਹੀਂ, ਫਿਰ ਮੈਂ ਐਤਕੀ ਟਰਾਈ ਵੀ ਕਰਾਂਗੀ।
ਪਾਕਟ ਵਾਲੀ ਵੀ ਹੈਗੀ ਆ, ਬਿਨਾਂ ਪਾਕਟ ਤੋਂ ਵੀ ਹੈਗੀਆਂ ਨੇ।
ਪਾਕਟ ਵਾਲੀ ਉਹ ਹੈ।
ਕਾਲੀ ਹੋ ਜਾ ਕਰਨੀ ਆ ਉਹ।
ਕਾਲੀ ਤਾਂ ਮੈਂ ਅੱਜ ਤੱਕ ਪਾਈ ਨਹੀਂ, ਮਾੜਾ ਜਿਹਾ ਕੁਝ ਲੱਗ ਜਾਵੇ
ਬੱਲੇ।
ਕਿਆ
ਛੱਡ।
ਇਹਦੇ ਨਾਲ ਸੋਹਣੀ ਬਹੁਤ ਲੱਗੂ ਵੈਸੇ ਆਹ ਕਲਰ ਨਾਲ।
ਹੱਥ ਲਾਇਆ ਮੈਲੀ ਹੁੰਦੀ ਆ।
ਹੱਥ ਲਾਈ ਮੈਂ ਨਹੀਂ ਹੁੰਦੀ, ਸਹੀ ਗੱਲ।
ਸਹੀ ਗੱਲ ਆ।
ਨਿਆਣੇ ਦੂਰ ਦੂਰ ਹੋਰ ਪੈਨ ਨਾ ਫੇਰ ਦਿਆ ਕਰਨ।
ਫਿਰ ਆਹ ਲੈ ਲਓ ਕਾਟਨ, ਆਹ ਨਵੇਂ ਆਏ ਕਲਰ ਹੈਗੇ ਦੋ ਤਿੰਨ।
ਇਹਦਾ ਸਾਥ ਗਿੱਟਿਆਂ ਦੀ
ਹਾਂ ਵੀਰੇ, ਕੀ ਕਹਿਣਾ ਚਾਹੋਗੇ?
ਵਾਈਟ ਦਾ ਭਾਈ, ਬਾਲੀ ਵਾਈਟ ਆ।
ਬਾਹਲੀ ਇਹ ਅੱਖਾਂ 'ਚ ਬਾਹਲੀ ਵੱਜ ਗਈ ਆ ਨਾ।
ਨਾ ਇਹਦੇ ਨਾਲ ਉਹ ਲੈ ਲਾ, ਆ ਰੱਖੀ, ਆ ਰੱਖੀ ਇਹਦੇ ਉੱਤੇ।
ਸਹੀ ਗੱਲ ਆ। ਉਹ
ਹਾਂ
ਨਜਾਇਜ਼ ਹੋ ਗਈ ਬੜੀ, ਨਜਾਇਜ਼ ਨਜਾਇਜ਼।
ਦੇਖ ਫਿਰ
ਦੋਨੋਂ ਪਾਸੇ।
ਕੰਬੀਨੇਸ਼ਨ ਚੋਟੀ ਦਾ,
ਤੇ ਮੈਂ ਕਿਹਾ ਬੰਦੇ ਆਈ ਕਰ ਤੂੰ, ਦੇਖੀ ਜਾਊ ਹੁਣ ਜੇ ਬੱਕਰੇ ਕਰਨਾ ਤਾਂ ਲੈ
ਕੰਬੀਨੇਸ਼ਨ ਚੋਟੀ ਦਾ।
ਆਹੋ ਫਿਰ ਹੁਣ
ਐਸਾ ਵਿਦਆਊਟ ਪਾਕਟ ਉਠਾ ਲਓ ਸਟ੍ਰੇਟ।
ਆ ਕੰਬੀਨੇਸ਼ਨ ਦਵਾਉਣ ਲੱਗੇ ਆ ਅਸੀਂ।
ਪੂਰਾ ਕੱਢਣਗੇ ਮੇਰਾ ਕੱਲੂ ਪਾ ਕੇ ਖੰਨੇ ਗੇੜਾ ਦੇ ਜਾਂਗੇ।
ਆ ਬਾਈਟ ਲੈ ਲਈ ਭਾਈ ਇੱਧਰ, ਕਹਿੰਦਾ ਚੱਕ ਭਾਈ, ਤੂੰ ਕਹਿੰਦੀ ਬਾਈਟ ਪਾਈ ਨਹੀਂ, ਹੁਣ ਬਾਈਟ ਪਾ ਲਈ।
ਦੇ ਦੇ
ਕੀ ਮਿਲ ਗਿਆ?
ਇੱਧਰ ਮਿਲਿਆ ਇਹਦੇ ਵਿੱਚ, ਇੱਧਰ ਪਰਸ ਦੇ ਵਿੱਚ।
ਲੈ ਭਾਈ ਅੱਛਾ। ਲਓ ਭਾਈ ਚੱਲੇ ਮੁੰਡੇ ਸ਼ਾਪਿੰਗ ਕਰਕੇ। ਆਏ ਲਓ
15 ਦੀ ਤੇ ਮਿਲਦਾ ਹੈ।
ਤੇ ਪੰਜਾਬ ਵਾਲਿਆਂ ਤੋਂ ਬਾਅਦ ਆਪਾਂ ਭਾਈ ਫੇਰ ਆ ਗਏ ਸੇਲ 'ਚ ਹੈ। ਪੰਜਾਬ ਵਾਲੇ ਤੋਂ ਬਾਅਦ ਫੇਰ ਸੇਲ 'ਚ ਆ ਗਏ।
ਆਪਣੇ ਲਿਫਾਫੇ ਨਗ ਪੂਰੇ ਨੇ, ਤਿੰਨ ਕੈਰੀ ਬੈਗ ਹੈਗੇ।
ਹਾਂ ਹਾਂ, ਫੋਨ ਹੈਗਾ ਇੱਧਰ ਦੇਖੋ ਸੂਟ, ਆਹ ਦੇਖੋ ਇੱਧਰ।
ਹੁਣ ਮੈਂ ਕਹਿੰਦਾ ਆਪਾਂ ਬੋਲੀਏ ਹਨਾ,
ਹੋਰ ਚਲੋ ਹੁਣ ਯਾਰ
ਠੰਡੇ ਠੰਡੇ ਜੀ। ਮੈਂ ਠੀਕ ਆ ਹੁਣ ਟਮਾਟਰ ਨੂੰ ਫੜੀ।
ਚੱਕੋ ਭਾਈ, ਆ ਸੇਲ ਲੱਗੀ ਹੋਈ ਆ ਸਾਰੀ ਜਿਹੜੀ ਤੁਹਾਨੂੰ ਦਿਖਾਤੀ ਆਪਾਂ ਨੇ। ਆਹ ਦੇਖੋ ਇੱਧਰ, ਲਓ ਬਈ, ਲਓ ਵੀ ਆਹ ਵੀ ਇੱਧਰ ਦੇਖੋ, ਆਹ ਲੱਗੀ ਹੋਈ ਆ। ਆਹ ਚੁੰਨੀਆਂ ਚੱਕੋ, ਬਾਕੀ ਇਕੱਠ ਦੇਖੋ। ਲਓ ਬਈ 10 ਰੁਪਈਏ ਭਾਈ, ਚੱਕੋ ਭਾਈ। ਲਓ ਵੀ ਆਹ ਦੇਖੋ ਇੱਧਰ, ਇੱਧਰ ਟੀ ਸ਼ਰਟਾਂ, ਲੋਅਰਾਂ, ਟੀ ਸ਼ਰਟਾਂ ਦੇਖੋ ਕਿੰਨੀਆਂ ਸੋਹਣੀਆਂ ਨੇ ਇੱਧਰ। ਲਓ ਚੱਕੋ, ਆਹ ਸ਼ਰਟਾਂ ਲਓ ਬਈ। ਆਹ ਦੇਖੋ ਇੱਧਰ, ਬਾਕੀ ਆ ਬੱਚਿਆਂ ਦੇ ਕੱਪੜੇ ਆ ਗਏ ਇੱਧਰ। ਆਹ ਪਰਸ ਵਗੈਰਾ ਦੇਖੋ, ਆਹ ਵੀ ਪਰਸ ਆਹ ਦੇਖੋ ਇੱਧਰ। ਤੇ ਸਾਡੇ ਕੋਲ ਵੀ ਸਮਾਨ ਕਾਫੀ ਹੋ ਗਿਆ। ਆਹ ਲੋਅਰਾਂ ਵਗੈਰਾ ਲਓ ਵੀ।
ਆਹ ਦੇਖੋ ਇੱਧਰ, ਆਹ ਬੈਲਟਾਂ, ਆਹ ਤੌਲੀਏ, ਤੌਲੀਏ। ਚਲੋ ਭਾਈ, ਚਲੋ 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 ਚਲੋ, ਲੰਘੀ ਜਾਓ, ਲੰਘੀ ਜਾਓ, ਲੰਘੀ ਜਾਓ, ਲੰਘੀ ਜਾਓ। ਚਲੋ 500 ਭਾਈ, 500। ਦੇਖੋ ਵੀ ਇੱਧਰ, ਲੋ ਵੀ ਇੱਧਰ ਦੇਖੋ, ਆਹ ਦੇਖੋ ਇੱਧਰ, ਆਹ ਦੇਖੋ ਇੱਧਰ ਟੀ ਸ਼ਰਟਾਂ, ਆਹ ਪਏ ਨੇ ਸੂਟ, ਆਹ ਦੇਖੋ, ਆਹ ਦੇਖੋ ਇੱਧਰ। ਤੇ ਆਪਾਂ ਚੱਲਦੇ ਅੱਗੇ ਨੂੰ ਹੁਣ। ਤੇ ਆਹ ਦੇਖੋ ਇੱਧਰ, ਆਹ ਦੇਖੋ ਇੱਧਰ। ਲਓ ਭਾਈ, ਆਹ ਸੂਟ ਪਏ ਨੇ, ਆਹ ਇੱਧਰ ਜੁੱਤੀਆਂ, ਆਹ ਲਓ ਵੀ ਇੱਧਰ ਜੁੱਤੀਆਂ, ਆਹ ਲੋਅਰਾਂ ਇੱਧਰ ਦੇਖੋ। ਤੇ ਆਹ ਚੱਕੋ ਸੂਟ, ਲਓ ਦੇਖੋ, ਆਹ ਦੇਖੋ ਇੱਧਰ ਟੀ ਸ਼ਰਟਾਂ, ਆਹ ਬੈਗ, ਠੀਕ ਆ ਜੀ, ਬੈਗ ਪਏ ਨੇ, ਆਹ ਤੌਲੀਏ, ਤੌਲੀਏ ਪਏ ਨੇ, ਆਹ ਦੇਖੋ ਇੱਧਰ। ਤੇ ਆਪਾਂ ਇੱਧਰੋਂ ਆਏ ਸੀ, ਇੱਧਰ ਨੂੰ ਚੱਲਦੇ ਹਾਂ ਹੁਣ। ਲਓ ਭਾਈ, ਬਾਈ ਕਹਿੰਦਾ 1300 ਦੇ ਦੋ ਭਾਈ, ਚੱਕੋ। ਤੇ ਖੰਨੇ ਵੈਸੇ ਹਜੇ ਸੇਲ ਲੱਗੀ ਹੋਈ ਆ, ਤੇ ਇਕੱਠ ਵੀ ਮੈਂ ਤੁਹਾਨੂੰ ਦਿਖਾਤਾ, ਤੇ ਤੁਸੀਂ ਆ ਜਿਓ। ਲਓ ਵੀ, ਇਹ ਤੀ ਖੰਨੇ ਦੀ ਸੇਲ ਜਿਹੜੀ ਤੁਹਾਨੂੰ ਆਪਾਂ ਦਿਖਾਈ ਆ। ਜੇ ਵੀਡੀਓ ਚੰਗੀ ਲੱਗੀ ਆ, ਸ਼ੇਅਰ ਜ਼ਰੂਰ ਕਰ ਦੇਣਾ, ਠੀਕ ਆ ਜੀ। ਲਓ ਜੀ, ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਆ ਖੰਨੇ ਦੀ ਮਾਰਕੀਟ ਤੇ ਖੰਨੇ ਦੀ ਸੇਲ, ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਚੰਗੀ ਲੱਗੀ ਆ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਤੇ ਆਪਾਂ ਪੰਜਾਬ ਕਲੈਕਸ਼ਨ ਦੇ ਗਏ ਸੀ, ਉਹਦੇ ਵੀ ਤੁਹਾਨੂੰ ਆਪਾਂ ਦਿਖਾਇਆ। ਤੇ ਠੀਕ ਆ ਜੀ, ਇਹ ਬਲੌਗ ਨੂੰ ਕਰਦੇ ਆ ਇੱਥੇ ਐਂਡ, ਤੇ ਮਿਲਦੇ ਆ ਨੈਕਸਟ ਬਲੌਗ 'ਚ। ਤੇ ਤੁਹਾਡਾ ਸਾਰਿਆਂ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।